ਉਦੋਂ ਤੁਹਾਡੀ ਬੇਟੀ ਹੈ ਕਿਸ਼ਟੂ ਕੇ, ਬਹੁਤ ਪਿਆਰੀ ਹੈ ਨਾ, ਉਹ ਪਰਿਵਾਰ ਤੇ ਤਾਂ ਬਹੁਤ ਔਖਾ ਦਿਨ ਹੁੰਦਾ ਲੱਗਦਾ ਉਦੋਂ ਜਦੋਂ ਤੁਸੀਂ ਹਸਪਤਾਲ ਦੇ ਵਿੱਚ ਲੇਟੇ ਪਏ ਸੀ, ਉਹ ਬੱਚੇ ਯਾਦ ਆ ਰਹੇ ਸੀ, ਬੰਦਾ ਇਮੋਸ਼ਨਲ ਵੀ ਹੁੰਦਾ, ਭਾਵੁਕ ਵੀ ਹੁੰਦਾ ਕਿ ਯਾਰ ਮੇਰੇ ਬਿਨਾ ਮੇਰਾ ਪਰਿਵਾਰ, ਲਾਈਕ ਇਦਾਂ।
ਨਹੀਂ, ਉਹ ਤਾਂ ਹੈ ਹੀ ਆ, ਉਹ ਹਰੇਕ ਆਬਵੀਅਸਲੀ ਸਾਰਿਆਂ ਨੂੰ ਹੀ ਹੋਊਗਾ, ਬਟ ਮੈਂ ਘਰੇ ਮੇਰੇ ਪਤਾ ਹੀ ਨਹੀਂ ਸੀਗਾ ਜਦੋਂ ਮੈਨੂੰ ਅਟੈਕ ਆਇਆ ਸੀ, ਮਤਲਬ 3 ਦਿਨ ਤੱਕ ਘਰੇ ਪਤਾ ਹੀ ਨਹੀਂ ਸੀ, ਮੈਂ ਵੀ ਨਹੀਂ ਸੀ ਦੱਸਿਆ। ਮੈਨੂੰ ਸੀਗਾ, ਮੈਂ ਕਿਹਾ ਵੀ ਇੰਡੀਆ ਨੇ ਸਾਰੇ ਜਾਣੇ ਤੇ ਵੀ ਦਿੱਲੀ ਉਹ ਬਹੁਤ ਔਖਾ ਹੁੰਦਾ ਹਨਾ, ਵੀ ਬੰਦੇ ਦੀ ਜਦੋਂ ਪਤਾ ਲੱਗ ਜਾਵੇ ਦਿੱਲੀ ਨਹੀਂ ਪਹੁੰਚ ਪਾਉਂਦਾ ਛੇਤੀ ਛੇਤੀ। ਤੇ ਮੈਨੂੰ ਸੀ, ਮੈਂ ਕਿਹਾ ਪਿੱਛੇ ਨਾ ਕੁਝ ਹੋ ਜੇ, ਪਰ ਖੈਰ ਮਤਲਬ ਹੁੰਦਾ ਤਾਂ ਹੈ ਹਨਾ, ਵੀ ਚਲੋ ਆਪਣੇ ਜਵਾਕ ਨੇ ਤੇ ਫਿਰ ਉਹ ਇਸ ਫੀਲਡ 'ਚ ਨੇ ਹਨਾ, ਤੇ ਉਹ ਤਾਂ ਕਰਕੇ ਮੈਨੂੰ ਹੋਇਆ ਬਹੁਤ। ਤੇ ਮੈਨੂੰ ਸੀਗਾ, ਮੈਂ ਕਿਹਾ ਇਹਨਾਂ ਨੂੰ ਪਤਾ ਨਾ ਲੱਗੇ ਵੀ ਮੈਂ ਠੀਕ ਹੋ ਕੇ ਆ ਜਾ, ਬਟ ਓਨਾ ਚਿਰ ਅਸੀਂ ਉਹਨਾਂ ਨੂੰ ਦੱਸਿਆ ਨਹੀਂ ਸੀਗਾ, ਆ ਕੇ ਹੀ ਦੱਸਿਆ ਸੀ ਇੰਡੀਆ, ਮਤਲਬ 2 ਮਹੀਨੇ ਬਾਅਦ।
ਸੋਸ਼ਲ ਮੀਡੀਆ ਵੀਡੀਓ ਵਗੈਰਾ ਦਾ ਫੋਟੋ ਦੇਖ
ਉਹ ਉਹਨਾਂ ਨੇ ਦੇਖਿਆ ਸੀ, ਉਹਨਾਂ ਨੂੰ ਇੰਨਾ ਨਹੀਂ ਸੀ ਪਤਾ ਵੀ ਇੰਨਾ ਕੰਮ ਸੀਰੀਅਸ ਹੋ ਗਿਆ। ਉਹ ਇੱਥੇ ਆ ਕੇ ਪਤਾ ਲੱਗਿਆ ਵੀ ਐਡਾ ਕੰਮ ਸੀਰੀਅਸ ਸੀਗਾ। ਹਾਂ।
ਤੁਹਾਡਾ ਧੰਨਵਾਦ। ਜਾਂਦੇ ਜਾਂਦੇ ਇੱਕ ਗੀਤ ਜਿਹੜਾ ਤੁਸੀਂ ਆਪਣੇ ਯਾਰ ਲਈ, ਆਪਣੇ ਮੁਰਸ਼ਿਦ ਲਈ ਜਦੋਂ ਉਹਦੇ ਕੋਲੇ ਜਾਂਦੇ ਹੋ ਤਾਂ ਜ਼ਰੂਰ ਉਹ ਸੁਣਦੇ ਨੇ ਜਾਂ ਸਭ ਨੂੰ ਸੁਣਾਉਂਦੇ ਹੋ?
ਮੈਂ ਕਹਿੰਦਾ ਵੀ ਅੱਜ ਸਭਾ ਦੇ ਦਿਨਾਂ ਤੇ ਕਾਹਨੂੰ ਗੀਤ ਗੂਤ ਮੈਨੂੰ
ਕੋਈ ਧਾਰਮਿਕ ਬੋਲ, ਜੇ ਤੁਸੀਂ ਸਿਰ ਤੇ ਦਸਤਾਰ ਬੰਨੀ ਹੋਈ ਆ, ਕੋਈ ਉਸ ਤਰ੍ਹਾਂ ਦਾ।
ਉਹ ਸਵਾ ਸਵਾ ਲੱਖ ਨਾਲ ਕੱਲੇ ਕੱਲੇ ਲੜੇ ਨੇ, ਸਿਦਕੋਂ ਨਾ ਹਾਰੇ ਸਿੰਘ ਨੀਹਾਂ ਵਿੱਚ ਖੜੇ ਨੇ। ਉਹ ਸਿੱਖ ਕੌਮ ਜਿਹਾ ਇਤਿਹਾਸ ਨਾ ਕਿਸੇ ਦਾ, ਸਿੱਖ ਕੌਮ ਜਿਹਾ ਇਤਿਹਾਸ ਨਾ ਕਿਸੇ ਦਾ, ਯੋਧੇ ਦੁਨੀਆ ਤੇ ਬੜੇ ਹੀ ਮਹਾਨ ਨੇ। ਕੰਧਾਂ ਸਰਹੰਦ ਦੀਆਂ ਗੜ੍ਹੀ ਚਮਕੌਰ ਵਾਲੀ, ਖਾਲਸੇ ਦੀ ਸ਼ਾਨ ਦੇ ਨਿਸ਼ਾਨ ਨੇ। ਕੰਧਾਂ ਸਰਹੰਦ ਦੀਆਂ ਗੜ੍ਹੀ ਚਮਕੌਰ ਵਾਲੀ, ਖਾਲਸੇ ਦੀ ਸ਼ਾਨ ਦੇ ਨਿਸ਼ਾਨ ਨੇ।
ਉਦੋਂ ਤੁਹਾਡੀ ਬੇਟੀ ਹੈ ਕਿਸ਼ਟੂ ਕੇ, ਬਹੁਤ ਪਿਆਰੀ ਹੈ ਨਾ, ਉਹ ਪਰਿਵਾਰ ਤੇ ਤਾਂ ਬਹੁਤ ਔਖਾ ਦਿਨ ਹੁੰਦਾ ਲੱਗਦਾ ਉਦੋਂ ਜਦੋਂ ਤੁਸੀਂ ਹਸਪਤਾਲ ਦੇ ਵਿੱਚ ਲੇਟੇ ਪਏ ਸੀ, ਉਹ ਬੱਚੇ ਯਾਦ ਆ ਰਹੇ ਸੀ, ਬੰਦਾ ਇਮੋਸ਼ਨਲ ਵੀ ਹੁੰਦਾ, ਭਾਵੁਕ ਵੀ ਹੁੰਦਾ ਕਿ ਯਾਰ ਮੇਰੇ ਬਿਨਾ ਮੇਰਾ ਪਰਿਵਾਰ, ਲਾਈਕ ਇਦਾਂ।
ਨਹੀਂ, ਉਹ ਤਾਂ ਹੈ ਹੀ ਆ, ਉਹ ਹਰੇਕ ਆਬਵੀਅਸਲੀ ਸਾਰਿਆਂ ਨੂੰ ਹੀ ਹੋਊਗਾ, ਬਟ ਮੈਂ ਘਰੇ ਮੇਰੇ ਪਤਾ ਹੀ ਨਹੀਂ ਸੀਗਾ ਜਦੋਂ ਮੈਨੂੰ ਅਟੈਕ ਆਇਆ ਸੀ, ਮਤਲਬ 3 ਦਿਨ ਤੱਕ ਘਰੇ ਪਤਾ ਹੀ ਨਹੀਂ ਸੀ, ਮੈਂ ਵੀ ਨਹੀਂ ਸੀ ਦੱਸਿਆ। ਮੈਨੂੰ ਸੀਗਾ, ਮੈਂ ਕਿਹਾ ਵੀ ਇੰਡੀਆ ਨੇ ਸਾਰੇ ਜਾਣੇ ਤੇ ਵੀ ਦਿੱਲੀ ਉਹ ਬਹੁਤ ਔਖਾ ਹੁੰਦਾ ਹਨਾ, ਵੀ ਬੰਦੇ ਦੀ ਜਦੋਂ ਪਤਾ ਲੱਗ ਜਾਵੇ ਦਿੱਲੀ ਨਹੀਂ ਪਹੁੰਚ ਪਾਉਂਦਾ ਛੇਤੀ ਛੇਤੀ। ਤੇ ਮੈਨੂੰ ਸੀ, ਮੈਂ ਕਿਹਾ ਪਿੱਛੇ ਨਾ ਕੁਝ ਹੋ ਜੇ, ਪਰ ਖੈਰ ਮਤਲਬ ਹੁੰਦਾ ਤਾਂ ਹੈ ਹਨਾ, ਵੀ ਚਲੋ ਆਪਣੇ ਜਵਾਕ ਨੇ ਤੇ ਫਿਰ ਉਹ ਇਸ ਫੀਲਡ 'ਚ ਨੇ ਹਨਾ, ਤੇ ਉਹ ਤਾਂ ਕਰਕੇ ਮੈਨੂੰ ਹੋਇਆ ਬਹੁਤ। ਤੇ ਮੈਨੂੰ ਸੀਗਾ, ਮੈਂ ਕਿਹਾ ਇਹਨਾਂ ਨੂੰ ਪਤਾ ਨਾ ਲੱਗੇ ਵੀ ਮੈਂ ਠੀਕ ਹੋ ਕੇ ਆ ਜਾ, ਬਟ ਓਨਾ ਚਿਰ ਅਸੀਂ ਉਹਨਾਂ ਨੂੰ ਦੱਸਿਆ ਨਹੀਂ ਸੀਗਾ, ਆ ਕੇ ਹੀ ਦੱਸਿਆ ਸੀ ਇੰਡੀਆ, ਮਤਲਬ 2 ਮਹੀਨੇ ਬਾਅਦ।
ਸੋਸ਼ਲ ਮੀਡੀਆ ਵੀਡੀਓ ਵਗੈਰਾ ਦਾ ਫੋਟੋ ਦੇਖ
ਉਹ ਉਹਨਾਂ ਨੇ ਦੇਖਿਆ ਸੀ, ਉਹਨਾਂ ਨੂੰ ਇੰਨਾ ਨਹੀਂ ਸੀ ਪਤਾ ਵੀ ਇੰਨਾ ਕੰਮ ਸੀਰੀਅਸ ਹੋ ਗਿਆ। ਉਹ ਇੱਥੇ ਆ ਕੇ ਪਤਾ ਲੱਗਿਆ ਵੀ ਐਡਾ ਕੰਮ ਸੀਰੀਅਸ ਸੀਗਾ। ਹਾਂ।
ਤੁਹਾਡਾ ਧੰਨਵਾਦ। ਜਾਂਦੇ ਜਾਂਦੇ ਇੱਕ ਗੀਤ ਜਿਹੜਾ ਤੁਸੀਂ ਆਪਣੇ ਯਾਰ ਲਈ, ਆਪਣੇ ਮੁਰਸ਼ਿਦ ਲਈ ਜਦੋਂ ਉਹਦੇ ਕੋਲੇ ਜਾਂਦੇ ਹੋ ਤਾਂ ਜ਼ਰੂਰ ਉਹ ਸੁਣਦੇ ਨੇ ਜਾਂ ਸਭ ਨੂੰ ਸੁਣਾਉਂਦੇ ਹੋ?
ਮੈਂ ਕਹਿੰਦਾ ਵੀ ਅੱਜ ਸਭਾ ਦੇ ਦਿਨਾਂ ਤੇ ਕਾਹਨੂੰ ਗੀਤ ਗੂਤ ਮੈਨੂੰ
ਕੋਈ ਧਾਰਮਿਕ ਬੋਲ, ਜੇ ਤੁਸੀਂ ਸਿਰ ਤੇ ਦਸਤਾਰ ਬੰਨੀ ਹੋਈ ਆ, ਕੋਈ ਉਸ ਤਰ੍ਹਾਂ ਦਾ।
ਉਹ ਸਵਾ ਸਵਾ ਲੱਖ ਨਾਲ ਕੱਲੇ ਕੱਲੇ ਲੜੇ ਨੇ, ਸਿਦਕੋਂ ਨਾ ਹਾਰੇ ਸਿੰਘ ਨੀਹਾਂ ਵਿੱਚ ਖੜੇ ਨੇ। ਉਹ ਸਿੱਖ ਕੌਮ ਜਿਹਾ ਇਤਿਹਾਸ ਨਾ ਕਿਸੇ ਦਾ, ਸਿੱਖ ਕੌਮ ਜਿਹਾ ਇਤਿਹਾਸ ਨਾ ਕਿਸੇ ਦਾ, ਯੋਧੇ ਦੁਨੀਆ ਤੇ ਬੜੇ ਹੀ ਮਹਾਨ ਨੇ। ਕੰਧਾਂ ਸਰਹੰਦ ਦੀਆਂ ਗੜ੍ਹੀ ਚਮਕੌਰ ਵਾਲੀ, ਖਾਲਸੇ ਦੀ ਸ਼ਾਨ ਦੇ ਨਿਸ਼ਾਨ ਨੇ। ਕੰਧਾਂ ਸਰਹੰਦ ਦੀਆਂ ਗੜ੍ਹੀ ਚਮਕੌਰ ਵਾਲੀ, ਖਾਲਸੇ ਦੀ ਸ਼ਾਨ ਦੇ ਨਿਸ਼ਾਨ ਨੇ।
ਧੰਨਵਾਦ ਬਾਈ ਜੀ।